ਹਾਂਜੀ ਤਰਸੇਮ।
ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਵੱਡਾ ਬੱਕਰੀਆਂ ਦਾ ਦੁੱਧ ਚੁਆਈ ਦਾ ਮੇਲਾ ਆਪਾਂ ਲਗਾਤਾਰ 1 ਮਹੀਨੇ ਤੋਂ ਸਾਰੇ ਭਰਾਵਾਂ ਨੂੰ ਨੋਟ ਕਰਵਾ ਰਹੇ ਹਾਂ। ਦਿਨ ਵਿਚਾਲੇ ਸਿਰਫ 2 ਜਾਂ 3 ਹੀ ਰਹਿੰਦੇ ਨੇਗੇ। ਮੁੱਲਾਂਪੁਰ ਦਾਖਾ ਬੱਕਰੀਆਂ ਦੀ ਮੰਡੀ ਦੇ ਵੱਲੋਂ ਬਹੁਤ ਸੋਹਣਾ ਉੱਦਮ ਉਪਰਾਲਾ, ਜਿਹੜਾ ਪਹਿਲੀ ਵਾਰ ਦੁੱਧ ਚੁਆਈ ਦਾ ਮੁਕਾਬਲਾ ਹੋਣ ਜਾ ਰਿਹਾ। ਤੇ ਦੂਸਰੀ ਗੱਲਬਾਤ, ਬੱਕਰੀਆਂ ਦੀ ਟ੍ਰੇਨਿੰਗ ਹੋਣੀ ਹੈਗੀ। ਬਾਬਾ ਜੀ ਪੂਰੀ ਗੱਲਬਾਤ ਆਪਾਂ ਨੂੰ ਮੰਡੀ ਦੇ ਓਨਰ ਬੈਠੇ ਨੇਗੇ, ਇਹ ਦੱਸਣਗੇ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਜੋ ਮੋਹਤਬਰ ਸੱਜਣ ਨੇ, ਸਾਬਕਾ ਸਰਪੰਚ ਸਾਧੂ ਸਿੰਘ ਜੀ, ਜੋ ਕਿ ਕੈਨੇਡਾ ਦੇ ਵਿੱਚ ਵੀ ਨੇ ਤੇ ਇੱਧਰ ਆ ਕੇ ਸਾਡੇ ਕੋਲੇ ਮੰਡੀ ਤੇ ਗੇੜਾ ਮਾਰ ਕੇ ਜਾਂਦੇ ਨੇ। ਸਾਬਕਾ ਸਰਪੰਚ ਸਿਕੰਦਰ ਸਿੰਘ ਜੀ ਧਨੋਆ, ਉਹ ਵੀ ਸਾਡੇ ਨਾਲ ਮੰਡੀ ਦੇ ਵਿੱਚ ਸਹਿਯੋਗ ਕਰ ਰਹੇ ਨੇ। ਜੋ ਮੌਜੂਦਾ ਸਰਪੰਚ ਨੇ ਬਲਵੀਰ ਸਿੰਘ ਜੀ ਗਿੱਲ ਸੈਂਟਰੀ ਵਾਲੇ, ਉਹ ਵੀ ਸਾਡੇ ਵਿਚਕਾਰ ਬੈਠੇ ਨੇ। ਬਾਕੀ ਸਾਡੇ ਪਤਵੰਤੇ ਸੱਜਣ, ਜੋ ਮੰਡੀ ਦੇ ਸਾਡੇ ਸਹਿਯੋਗੀ ਸੱਜਣ ਅਸਲਮ ਖਾਨ ਜੀ ਜਾਂ ਹੋਰ ਜਿੰਨੇ ਵੀ ਮੇਰੇ ਵੀਰ ਨੇ, ਅਸੀਂ ਸਾਰਿਆਂ ਦਾ ਤੁਹਾਡੇ ਚੈਨਲ ਜਰੀਏ ਸਭ ਦਾ ਧੰਨਵਾਦ ਕਰਦੇ ਹਾਂ। ਪਾਲੀ ਤੇ ਵਪਾਰੀ ਵੀਰਾਂ ਦਾ ਧੰਨਵਾਦ। ਨਾਲ ਹੀ ਵੀਰੇ ਬੇਨਤੀ ਕਰਦੇ ਹਾਂ ਕਿ ਜਿੱਦਾਂ ਅਸੀਂ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਹਾਂ ਤੇ ਤੁਸੀਂ ਵੀ ਆਪਣਾ ਜ਼ੋਰ ਲਾ ਰਹੇ ਹੋ, ਬੱਕਰੀਆਂ ਨੂੰ ਤਿਆਰ ਕਰ ਰਹੇ ਹੋ। ਬੱਕਰੀਆਂ ਦੀ ਦੁੱਧ ਚਵਾਈ ਦਾ ਸਭ ਤੋਂ ਵੱਡਾ ਮੇਲਾ ਜੋ 24, 25 ਅਤੇ 26 ਤਰੀਕ ਨੂੰ ਮੁੱਲਾਂਪੁਰ ਬੱਕਰਾ ਮੰਡੀ ਵਿੱਚ ਹੋਣ ਜਾ ਰਿਹਾ, ਜਿਹਦੇ ਵਿੱਚ 24 ਤਰੀਕ ਨੂੰ ਸ਼ਾਮ ਨੂੰ ਬੱਕਰੀਆਂ ਪਹੁੰਚਣਗੀਆਂ। ਤਕਰੀਬਨ ਲਗਭਗ 6 ਵਜੇ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। ਚਵਾਈ ਲੱਗੂਗੀ 25 ਦੀ ਸਵੇਰ ਦੀ, 25 ਦੀ ਸ਼ਾਮ ਦੀ, 26 ਦੀ ਸਵੇਰ ਦੀ, ਤਿੰਨ ਡੰਗ ਦੀ ਚਵਾਈ ਲਾ ਕੇ ਦੁੱਧ ਨਾਪਿਆ ਜਾਊਗਾ। ਦੁੱਧ ਦਾ ਤੋਲ ਰਿਜ਼ਲਟ ਕੱਢਿਆ ਜਾਊ। 26 ਤਰੀਕ ਨੂੰ 9-10 ਵਜੇ ਨੂੰ ਬੱਕਰੀਆਂ ਨੂੰ ਇਨਾਮ ਦਿੱਤੇ ਜਾਣਗੇ। ਜਿਹੜੇ ਬੱਕਰੀਆਂ ਦੇ ਇਨਾਮਾਂ ਦਾ ਵੇਰਵਾ ਵੀਰੇ, ਪਹਿਲਾ ਇਨਾਮ 21,000, ਵੱਡਾ ਕੱਪ ਤੇ ਨਾਲ ਇੱਕ ਝੁੱਲੀ, ਇੱਕ ਝੋਲਾ ਬੱਕਰੀਆਂ ਵਾਲਿਆਂ ਨੂੰ ਦਿੱਤਾ ਜਾਊਗਾ। ਲਗਭਗ ਜਿਹੜਾ 25,000 ਦਾ ਟੋਟਲ ਇਨਾਮ ਬਣੂਗਾ, ਕੱਪ, ਝੁੱਲੀ ਤੇ ਇਹ ਬਾਕੀ ਸਮਾਨ ਪਾ ਕੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ 15 ਬੱਕਰੀਆਂ ਨੂੰ ਇਨਾਮ ਦਿੱਤਾ ਜਾਊਗਾ ਕਰਮਵਾਰ। 15ਵੀਂ ਬੱਕਰੀ ਨੂੰ ਇੱਕ ਕੱਪ ਤੇ 2000 ਨਗਦ ਇਨਾਮ। ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਕੋਲੇ ਕਿਸੇ ਪ੍ਰਕਾਰ ਦੀ ਵੀ ਬੱਕਰੀ ਹੈ, ਇਹ ਨਾ ਸਮਝੋ ਕਿ ਇਕੱਲੀ ਬੀਟਲ ਜਾਂ ਕ੍ਰਾਸ ਬੀਟਲ ਜਾਂ ਹੋਰ ਨਹੀਂ ਆ ਸਕਦੀ। ਸਾਰੀਆਂ ਬੱਕਰੀਆਂ ਭਾਅ ਲੈ ਸਕਦੀਆਂ। ਜਿਹੜੀ ਨਸਲ ਬੱਕਰੀ ਦੀ ਆ ਉਹ ਕੋਈ ਵੀ ਹੋਵੇ, ਪਰ ਜਾਤ ਨਸਲ ਜਾਤ ਬੱਕਰੀ ਹੋਵੇ, ਬੱਕਰੀ ਦੇ ਦੁੱਧ ਚਵਾਈ ਦੇ ਵਿੱਚ ਉਹ ਭਾਗ ਲੈ ਸਕਦੇ ਨੇ। ਵੱਧ ਤੋਂ ਵੱਧ ਬੱਕਰੀਆਂ 24 ਤਰੀਕ ਨੂੰ ਸਾਡੇ ਕੋਲ ਸ਼ਾਮ ਨੂੰ ਪਹੁੰਚ ਜਾਣ।
ਉਸ ਐਂਟਰੀ ਫੀਸ ਵੀ ਰੱਖੀ ਹੈ ਜਾਂ ਨਹੀਂ?
ਐਂਟਰੀ ਫੀਸ ਆ ਜੀ ਬਾਕੀ ਮੇਲਿਆਂ ਤੇ 1000 ਰੁਪਈਆ ਤੇ ਆਪਾਂ 700 ਰੁਪਈਆ ਫੈਸਲਾ ਹੋਇਆ ਸਾਰੇ ਬੱਕਰੀਆਂ ਵਾਲੇ ਨਾਲ ਰਾਏ ਕਰਕੇ। ਬੱਕਰੀਆਂ ਦੀ ਜਿਹੜੀ ਐਂਟਰੀ ਫੀਸ ਆ ਉਹ 700 ਰੁਪਈਆ ਹੋਊਗੀ ਜੀ। ਤੇ ਬੱਕਰੀਆਂ ਵਾਲੇ ਆਪਣਾ ਬਿਸਤਰਾ ਨਾਲ ਲੈ ਕੇ ਆਉਣ, ਖਾਣ ਪੀਣ ਦਾ ਪ੍ਰਬੰਧ ਮੰਡੀ ਵੱਲੋਂ ਕੀਤਾ ਜਾਊਗਾ। ਤੇ ਜਿਹੜਾ 25 ਤਰੀਕ ਦੀ ਸਵੇਰ ਦਾ ਪ੍ਰੋਗਰਾਮ ਦੁੱਧ ਚਵਾਈ ਦੇ ਟਾਈਮ ਤੋਂ ਬਾਅਦ ਇੱਕ ਇੱਥੇ ਟ੍ਰੇਨਿੰਗ ਕੈਂਪ ਲੱਗੂਗਾ ਜੀ 25 ਤਰੀਕ ਨੂੰ ਦਿਨੇ, ਜਿਹਦੇ ਵਿੱਚ ਕਮਰਸ਼ੀਅਲ ਗੋਟ ਫਾਰਮ ਹਰਿਆਣੇ ਵਾਲੇ ਵੀਰ ਟ੍ਰੇਨਿੰਗ ਦੇਣਗੇ ਤੇ ਉਹਦੇ ਵਿੱਚ ਹੋਰ ਵੀ ਸਾਡੇ ਡਾਕਟਰ ਵੀਰ ਪਹੁੰਚ ਰਹੇ ਨੇ। ਉਹਦੀ ਜਿਹੜੀ ਫੀਸ ਆ 5000 ਆ ਜੀ, ਮਾਨਤਾ ਪ੍ਰਾਪਤ ਸਰਟੀਫਿਕੇਟ ਦਿੱਤਾ ਜਾਊਗਾ। ਜਿੰਨੇ ਵੀਰਾਂ ਨੇ ਭਾਗ ਲੈਣਾ ਵਾ, ਉਹ ਸਾਡੇ ਕੋਲੇ 25 ਨੂੰ ਸਵੇਰੇ 9 ਵਜੇ ਨੂੰ ਪਹੁੰਚ ਜਾਣ। ਤੇ 25 ਤਰੀਕ ਦੀ ਰਾਤ ਨੂੰ ਜਿਹੜੇ ਵੀਰਾਂ ਦੇ ਸਾਨੂੰ ਕਹਿਣ ਤੇ ਸਾਡੇ ਸਿਆਣੇ ਪਤਵੰਤੇ ਬਜ਼ੁਰਗ, ਸਾਡੇ ਪਿਓ ਦਾਦਿਆਂ ਦੀ ਉਮਰ ਦੇ ਸਮਾਨ, ਜਿਹੜੇ ਕਿ ਅਸੀਂ ਸੋਚਦੇ ਹੁੰਦੇ ਵੀ ਇਹ ਬੰਦੇ ਮੱਝਾਂ ਚਾਰਦੇ ਸੀ ਜਾਂ ਗਾਈਆਂ ਚਾਰਦੇ ਸੀ ਜਾਂ ਬੱਕਰੀਆਂ ਵਾਲਿਆਂ ਦੇ ਮੱਝਾਂ ਗਾਈਆਂ ਨਾਲ ਬੈਠਣੀ ਬੈਠਣੀ ਸੀ ਇਹਨਾਂ ਦੀ, ਉਹਨਾਂ ਦੀ ਜਿਹੜੀ ਰੂਹ ਦੀ ਖੁਰਾਕ ਸੀ ਮੇਲਿਆਂ ਦੇ ਵਿੱਚ ਪੁਰਾਣਾ ਗਾਉਣ, ਜਿਹੜਾ ਬਿਲਕੁਲ ਸੱਭਿਆਚਾਰ ਸੀ ਸਾਡੇ ਪੰਜਾਬ ਦਾ, ਅੱਜ ਵਾਲੇ ਗਾਉਣ ਨਹੀਂ ਹੈਗੇ। ਜਿਹੜਾ ਪੁਰਾਣਾ ਸੱਭਿਆਚਾਰ ਸੀ, ਅਲਗੋਜ਼ਿਆਂ ਨਾਲ ਗਾਉਣਾ, ਤੂੰਬਿਆਂ ਨਾਲ ਗਾਉਣਾ, ਢੱਡਾਂ ਦੇ ਨਾਲ ਢਾਡੀਆਂ ਵਾਂਗੂ ਗਾਉਣਾ, ਚੁਰਲੇ ਵਾਲੀਆਂ ਪੱਗਾਂ ਤੇ ਚਾਦਰੇ ਕੁੜਤੇ ਪਜਾਮੇ ਪਾ ਕੇ ਆਉਣਾ ਉਹਨਾਂ ਨੇ। ਤੇ ਉਹ ਵੀਰ ਅਸੀਂ ਕੀਤੇ ਨੇ ਦੋ ਪਾਰਟੀਆਂ। ਉਹ 25 ਤਰੀਕ ਦੀ ਰਾਤ ਨੂੰ ਤਕਰੀਬਨ 8 ਵਜੇ ਤੋਂ ਲੈ ਕੇ 10-11 ਵਜੇ ਤੱਕ ਤੁਹਾਡਾ ਮਨੋਰੰਜਨ ਕਰਨਗੇ ਇਸੇ ਜਗ੍ਹਾ ਤੇ ਮੰਡੀ ਦੇ ਵਿੱਚ। ਤੇ 26 ਨੂੰ ਸਵੇਰੇ ਸਾਝਰੇ ਵੀਰੇ ਰਿਜ਼ਲਟ ਅਨਾਉਂਸ ਕੀਤੇ ਜਾਣਗੇ। ਵੱਧ ਤੋਂ ਵੱਧ ਬੇਨਤੀ ਆ ਵੀਰਾਂ ਨੂੰ ਕਿ ਇਹ ਮੇਲੇ ਦੇ ਵਿੱਚ ਪਹੁੰਚੋ, ਪੂਰਾ ਵਧੀਆ ਮੇਲਾ ਹੋਊਗਾ। ਤੇ ਇੱਕ ਤੁਹਾਨੂੰ ਹੋਰ ਖੁਸ਼ਖਬਰੀ ਦੱਸਦੇ ਆ ਕਿ ਪੰਜਾਬ ਦਾ ਪਹਿਲਾ ਮੇਲਾ ਹੋਊਗਾ ਜਿਹਦੇ ਵਿੱਚ ਲਾਈਵ ਚਵਾਈ ਹੋਊਗੀ। ਨੋਟ ਕਰ ਲਓ ਜਿਹੜਾ ਮੈਂ ਚੈਨਲ ਦੱਸਣ ਲੱਗਿਆ। ਵੈਸੇ ਸਾਡੇ ਸਾਰੇ ਚੈਨਲ ਸਿੱਧੇ ਲਾਈਵ ਚਲਾਉਂਦੇ ਨੇ ਫੇਸਬੁੱਕ, YouTube ਤੇ, ਪਰ ਉਹ ਇੱਕ ਸਪੈਸ਼ਲ ਚੈਨਲ ਆਊਗਾ ਗੁਰਸਾਹਿਬ ਟੀਵੀ, ਜਿਹੜਾ ਕਿ ਬੱਕਰੀਆਂ ਦੀ ਚਵਾਈ ਵੀ ਦਿਖਾਊਗਾ ਵੀ ਆ ਚੋ ਰਹੇ ਨੇ ਤੇ ਬੱਕਰੀਆਂ ਦਾ ਮਾਪਾ ਹੋ ਰਿਹਾ ਦੁੱਧ ਦਾ, ਉਹਦੀ ਤਲਾਈ ਹੋ ਰਹੀ ਆ, ਕੰਡਾ ਵੀ ਲਾਈਵ ਦਿਖਾਵਾਂਗੇ ਵੀ ਇਹਦਾ ਕਿੰਨੇ ਕਿਲੋ ਕਿੰਨੇ ਗ੍ਰਾਮ ਦੁੱਧ ਹੋਇਆ। ਕੋਈ ਕਿਸੇ ਦਾ ਓਹਲਾ ਨਹੀਂ ਹੋਊਗਾ, ਸਾਰਾ ਪ੍ਰੋਗਰਾਮ ਸਾਹਮਣੇ ਚੱਲੂਗਾ। ਜਿਹੜੀਆਂ ਭੈਣਾਂ ਬੀਬੀਆਂ ਘਰੇ ਬੈਠੀਆਂ, ਬੱਕਰੀਆਂ ਵਾਲੇ ਵੀਰ ਬੱਕਰੀਆਂ ਲੈ ਕੇ ਆਏ ਨੇ, ਉਹ ਤੁਸੀਂ ਮੇਲੇ ਦਾ ਆਨੰਦ ਘਰੇ ਬੈਠੇ ਮਾਣ ਸਕਦੇ ਹੋ YouTube ਰਾਹੀਂ। ਤੇ ਇਹ ਵੀ ਧਿਆਨ ਰੱਖਿਓ, ਗੁਰਸਾਹਿਬ ਟੀਵੀ ਨੋਟ ਕਰ ਲਓ, ਜਿਨ੍ਹਾਂ ਨੇ ਬੱਕਰੀਆਂ ਲੈ ਕੇ ਆਉਣਾ। ਸਾਨੂੰ ਬੜੀ ਦੂਰ ਦੂਰ ਤੋਂ ਫੋਨ ਆ ਰਿਹਾ ਬੱਕਰੀਆਂ ਦੇ, ਤੇ ਜਿਸ ਤਰ੍ਹਾਂ ਬਠਿੰਡੇ ਤੋਂ ਹੋ ਗਿਆ, ਸਾਬੋ ਕੀ ਤਲਵੰਡੀ ਤੋਂ, ਮੁਕਤਸਰ ਤੋਂ ਹੋ ਗਿਆ, ਪਟਿਆਲੇ ਤੋਂ ਹੋ ਗਿਆ ਤੇ ਹੋਰ ਹਰਿਆਣੇ ਤੋਂ ਵੀ ਬੱਕਰੀਆਂ ਆ ਰਹੀਆਂ ਨੇ ਆਪਣੇ ਕੋਲ। ਬਹੁਤ ਵੱਡਾ ਮੇਲਾ ਹੋਊਗਾ ਤੇ ਮੇਲੇ ਦੇ ਜਿਹੜੇ ਪ੍ਰਬੰਧ ਹੋਣਗੇ ਪੂਰੇ ਵਧੀਆ ਹੋਣਗੇ। ਸਾਡੇ NRI ਵੀਰ ਸਾਡੇ ਕੋਲ ਬੈਠੇ ਨੇ। ਜਿਹੜਾ ਇਹ ਮੇਲਾ ਤੁਹਾਨੂੰ ਦੱਸ ਦਈਏ ਕਿ ਮੇਲਾ ਕਿਉਂ ਕਰਾ ਰਹੇ ਆ, ਕੌਣ ਕਰਾ ਰਿਹਾ। ਇਹ ਮੇਲਾ ਬਾਈ ਜੀ ਸਵਰਗਵਾਸੀ ਬਾਈ ਰਣਜੀਤ ਸਿੰਘ ਬੋਪਾਰਾਏ ਕਲਾਂ, ਉਹਨਾਂ ਦੀ ਯਾਦ ਦੇ ਵਿੱਚ ਹੋ ਰਿਹਾ। ਉਹਨਾਂ ਦੇ ਲਾਇਕ ਪੁੱਤਰ ਬਾਈ ਰਵਿੰਦਰ ਸਿੰਘ ਕੈਨੇਡਾ, ਜਿਹੜੇ ਬੋਪਾਰਾਏ ਕਲਾਂ ਦੇ ਜੰਮਪਲ ਨੇ, ਉਹਨਾਂ ਵੱਲੋਂ ਇਹ ਮੇਲਾ ਸਪਾਂਸਰ ਕੀਤਾ ਜਾ ਰਿਹਾ। ਬੱਕਰਾ ਮੰਡੀ ਨੂੰ ਸਹਿਯੋਗ ਦਿੱਤਾ ਜਾ ਰਿਹਾ ਵਾ। ਇਹ ਮੇਲੇ ਦੇ ਸਾਰਾ ਵੱਡਾ ਖਰਚਾ ਬਾਈ ਰਵਿੰਦਰ ਸਿੰਘ ਜੀ ਕਰ ਰਹੇ ਨੇ, ਜਿਹਦੇ ਵਿੱਚ ਤਿੰਨ ਬੰਦਿਆਂ ਨੂੰ ਸਨਮਾਨਿਤ ਕੀਤਾ ਜਾਊਗਾ, ਮਿੱਠੂ ਧਨੌਲਾ, ਰਾਜੂ ਦਿੜਬਾ ਤੇ ਖਾਨ ਸਾਹਿਬ। ਇਹ ਤਿੰਨ ਜਿਹੜੇ ਸਾਡੇ ਦਲਾਲ ਨੇ, ਇਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ। ਬਾਕੀ ਚੈਨਲ ਵਾਲੇ ਵੀਰਾਂ ਦਾ ਜੋ ਸਾਡੇ ਪ੍ਰਬੰਧਕ ਹੋਣਗੇ, ਉਹਨਾਂ ਦਾ ਮਾਣ ਸਤਿਕਾਰ ਮੌਕੇ ਤੇ ਕੀਤਾ ਜਾਵੇਗਾ। ਤੇ ਵੱਧ ਤੋਂ ਵੱਧ ਮੇਰੇ ਵੀਰ ਪਹੁੰਚੋ। ਇਹ ਆਸ ਰੱਖਦੇ ਹਾਂ ਕਿ ਜਿਹੜੇ ਇਹ ਮੇਲੇ ਨੇ, ਇਹਨਾਂ ਨੂੰ ਤੁਸੀਂ ਕਾਮਯਾਬ ਕਰਨਾ ਕਿ ਸਾਡੇ ਹੋਰ ਵੀ ਪਿੰਡਾਂ ਦੇ ਵਿੱਚ ਮੇਲੇ ਵਧੀਆ ਤਰੀਕੇ ਨਾਲ ਹੋਣ, ਵਧੀਆ ਇਨਾਮ ਦਿੱਤੇ ਜਾਣ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਆਪਾਂ। ਤੇ ਤੁਸੀਂ ਇਹ ਚੀਜ਼ਾਂ ਨੋਟ ਕਰ ਲਓ, ਬਾਕੀ ਸਕਰੀਨ ਤੇ ਆਪਾਂ ਨੰਬਰ ਦੇ ਰਾਂਗੇ, ਸੰਪਰਕ ਕਰ ਸਕਦੇ ਹੋਗੇ। ਵੱਧ ਤੋਂ ਵੱਧ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚੋ ਤੇ ਯਾਦਗਾਰੀ ਮੇਲਾ ਬਣਾਓ। ਧੰਨਵਾਦ ਜੀ। ਠੀਕ ਹੈ ਜੀ।
ਬਹੁਤ ਬਹੁਤ।